ਹਾਂ ਮਿੱਤਰੋ, ਸਾਰੇ ਭੈਣ ਤੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਅੱਜ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਉਮੀਦ ਆ ਸਾਰੇ ਭੈਣ ਭਰਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ, ਆਪਾਂ ਵੀ ਪੂਰੀ ਚੜ੍ਹਦੀ ਕਲਾ 'ਚ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਮਿੱਤਰੋ, ਤੁਹਾਨੂੰ ਮੈਂ ਕੱਲ ਪਿਛਲੇ ਵਲੌਗ 'ਚ ਮੈਂ ਤੁਹਾਨੂੰ ਦੱਸਿਆ ਹੀ ਆ, ਪਤਾ ਨਹੀਂ ਦੱਸਿਆ ਪਤਾ ਨਹੀਂ, ਬਾਕੀ ਕਰੋ ਚੈੱਕ। ਆਪਣਾ ਆਹ ਖੱਤਾ ਕਣਕ ਦਾ ਨਹੀਂ ਹਰਾ ਹੋਇਆ, ਐ ਕਿਤੇ ਹਰੀ ਹੋ ਵੀ ਗਈ। ਆਹ ਕਰੋ ਚੈੱਕ, ਐ ਕਿਤੇ ਹੁੰਦੀ ਵੀ ਆ, ਕਿਤੇ ਦਾਣਾ ਉਵੇਂ ਸਾਬਤਾ ਪਿਆ, ਜਾਣੀ ਕਿ ਦੱਗੀਆਂ ਜਾਂ ਪੈ ਗਈਆਂ। ਹੁਣ ਬਹੁਤ ਆ ਕਹਿੰਦੇ ਨੇ ਵਿੱਚ ਪਾਣੀ ਲਾ ਦਿਓ ਯਾਰ। ਅਸੀਂ ਆਹ ਦੇਖੋ ਰਾਤ ਕਰੋ ਚੈੱਕ, ਆਹ ਦੇ ਉਰੇ ਪਲਟਾਵੇਂ ਹਲ ਵੀ ਫੇਰ ਕੇ ਦੇਖੇ ਦੀ, ਸਾਤੋਂ ਲੱਗੇ ਨਹੀਂ, ਪਤਾ ਨਹੀਂ ਸਾਤੋਂ ਸੈਟਿੰਗ ਨਹੀਂ ਕਰਨੀ ਆਈ। ਮਿੱਤਰੋ ਤੇ ਕਰੋ ਚੈੱਕ, ਹੇਠਾਂ ਦਾ ਨਾ ਗਿੱਲ ਬਹੁਤ ਪਈ ਆ। ਹੁਣ ਇਹਨੂੰ ਬੀਜਾਂਗੇ ਤਾਂ ਵਾਕਈ ਸਾਡਾ ਪਲਾਨ ਜੇ ਐਂ ਬਣਿਆ ਹੋਇਆ। ਬਾਕੀ ਦੇਖਦੇ ਆਂ ਹਲੇ, ਜਾਣੀ ਕਿ ਜਿੰਨੇ ਜਿਵੇਂ ਬੰਦੇ ਆਉਂਦੇ ਨੇ ਉਨੀ ਰਾਏ ਹੋ ਜਾਂਦੀ ਆ ਹਨਾ। ਵੀ ਅਸੀਂ ਅੱਠ ਸੌ ਛੱਬੀ ਇਹਦੇ ਖਾਤਰ ਤਿਆਰ ਕਰਿਆ, ਉਹ ਜਿਹੜਾ ਸਾਡੇ ਵਾਲਾ ਇੱਕ ਸੌ ਸਤਾਸੀ ਦੀ, ਇੱਕ ਸੌ ਸਤਾਸੀ ਦੀ ਕਿ ਤਿੰਨ ਸੌ ਤਿੰਨ, ਇੱਕ ਸੌ ਸਤਾਸੀ ਬੱਟੇ ਲਾ ਕੇ ਲੈ ਕੇ ਆਂਦਾ ਨਾ ਆਪਾਂ ਨੇ। ਹਾਂ ਮਿੱਤਰ, ਇੱਕ ਸੌ ਸਤਾਸੀ ਅਸੀਂ ਬੱਟੇ ਲਾ ਕੇ ਅੱਠ ਸੌ ਛੱਬੀ ਬੀ ਲਿਆਂਦਾ। ਬਾਕੀ ਯਾਰ ਦੇਖਦੇ ਹਾਂ ਹੁਣ ਕੀ ਬਣਦਾ, ਉਹ ਵੀ ਤੁਹਾਨੂੰ ਦੱਸਾਂਗੇ ਦਿਨੇ ਜਿਵੇਂ ਵੀ। ਅੱਜ ਜੇ ਬਾਹਾਂ ਬਾਹਣ ਲੱਗੇ ਉਹਨੂੰ ਤੁਹਾਨੂੰ ਦਿਖਾਊਂਗਾ। ਟਰੈਕਟਰ ਦੀ ਟੈਂਕੀ ਟੂੰਕੀ ਮਿੱਤਰੋ ਰਾਤ ਹੀ ਸਾਰੀ ਤਿਆਰੀ ਕਰਕੇ ਆ ਗਏ ਤੀ ਐਨ, ਜਾਣੀ ਕਿ ਆ ਦੇਖੋ ਲਾ ਕੇ ਵੀ ਦੇਖਿਆ ਪਰ ਬਣੀ ਨਹੀਂ ਗੱਲ, ਸਾਤੋਂ ਲੱਗੇ ਨਹੀਂ। ਹੁਣ ਗਿੱਲ ਥੱਲੇ ਬਹੁਤ ਨਿਕਲਦੀ ਤੀ, ਸਾਤੋਂ ਇੱਕ ਹੀ ਲੱਗਦਾ ਸੀ, ਜਾਣੀ ਕਿ ਪਤਾ ਨਹੀਂ ਕਦੇ ਫੇਰਿਆ ਨਹੀਂ, ਹਿਸਾਬ ਨਹੀਂ ਆਇਆ। ਬਾਕੀ ਹੁਣ ਉਧਰ ਆਪਣੇ ਆਲੂ ਦਿਖਾਵਾਂ, ਆਲੂ ਤਾਂ ਵਧੀਆ ਨਿਕਲਿਆ। ਆਹ ਦੇਖੋ, ਮੈਂ ਜ਼ੂਮ ਕਰਿਆ ਹੋਇਆ, ਦੀਂਦੇ ਨੇ ਸਾਰੇ ਭਰਾ ਦੱਸਿਓ ਇਹ ਤਾਂ ਵਧੀਆ ਨਿਕਲਿਆ ਆਪਣੇ ਹਨਾ। ਬਾਕੀ ਆਏ ਸੀ ਖੇਤ, ਕਰੋ ਚੈੱਕ। ਬਾਕੀ ਮਿੱਤਰੋ ਸਲਾਹ ਦਿਓ ਭਰਾ ਹਨਾ ਵੀ ਐ ਹੁਣ ਹਲੇ ਵਾਹ ਕੇ ਬੀਜੀ ਲੋਟ ਰਹੂਗੀ ਐ ਕਰਕੇ ਵੀ ਆਹ ਤੁਹਾਡੇ ਸਾਹਮਣੇ ਗਿੱਲ ਤੁਹਾਨੂੰ ਦੀਂਦੀ ਵੀ ਆ ਹਨਾ ਵੀ ਕਿੰਨੀ ਕਾ। ਚਲੋ ਮਾੜੀ ਹੋ ਗਈ, ਚਲੋ ਜਿੱਥੇ ਵਾਹਿਗੁਰੂ ਨੇ ਖਰਚਾ ਕਰਾਉਣਾ ਉੱਥੇ ਤਾਂ ਕਰਾਉਣੀ ਆ, ਕਿ ਨਹੀਂ ਭਲਵਾਨ? ਐ ਹੁਣ ਕਿਹੜਾ ਮਿੱਤਰੋ ਨਾਲ ਮਰਿਆ ਜਾਊ ਇਹਦੇ ਵੀ ਐ ਹੋ ਗਿਆ ਇਹਨੂੰ ਵੀ ਪਿੱਟੀ ਜਾਈਏ ਕਹਿ ਕੇ ਵੀ ਹਾਂ ਹਰੀ ਨਹੀਂ ਹੋਈ, ਹਰੀ ਨਹੀਂ ਹੋਈ। ਵਿੱਚ ਮੈਨੂੰ ਹੋਰ ਆ ਬਹੁਤ ਵੀਡ ਐਂ ਵੀ ਕਹਿਣਗੇ ਵੀ ਸਾਲਾ ਵੀਡੀਓ ਪਾਈ ਜਾਂਦਾ ਐਂ ਕਰਕੇ ਤਾਂ ਲੱਲਾ ਭੱਬਾ ਸਾਡੇ ਕਹਿੰਦੇ ਵੀ ਨੇ। ਚੱਲ ਹੁਣ ਕੀ ਕਹਿ ਸਕਦੇ ਆ ਕਿਸੇ ਨੂੰ, ਹਰੇਕ ਦੀ ਮਿੱਤਰੋ ਆਪਦੀ ਸੋਚਣੀ ਆ, ਕਿ ਨਹੀਂ ਭਲਵਾਨ? ਵੀਡੀਓ ਅਸੀਂ ਆਪਦੇ ਉਹਨੂੰ ਪਾਉਂਦੇ ਆ ਵੀ ਚੱਲ ਕੋਈ ਨਾ, ਅਸੀਂ ਤਾਂ ਚੰਗ ਵੀ ਹਾਂ ਆਲੂਆਂ ਦੀ ਮਿੱਤਰੋ ਚੰਗੇ ਨਹੀਂ ਪਾਉਂਦੇ ਸੀ ਵੀ ਹਾਂ ਚੱਲ ਆਪਣਾ ਇਹ ਚੈਨਲ ਬਣਾਇਆ ਹੋਇਆ ਵਧੀਆ ਲੱਗਦਾ ਐਂ ਕਰਕੇ।
ਅਸੀਂ ਤਾਂ ਚੰਗੇ ਨੂੰ ਪਾਉਂਦੇ ਆ ਸਾਲਾ।
ਹੁਣ ਹੋਰ ਭਾਈਆਂ ਦਾ ਵੀ ਬਣਾਈ ਹੋਇਆ ਸਾਰੇ, ਪਰ ਮੈਨੂੰ ਇਹ ਗੱਲ ਹੈਗੀ ਆ, ਸਾਨੂੰ ਮੈਨੂੰ ਹਰੇਕ ਕਹਿੰਦਾ ਵੀ ਤੂੰ ਐਂ ਕਰਕੇ ਵੀਡੀਓ ਬਣਾ ਕੇ ਪਾਉਣ ਲੱਗ ਗਿਆ, ਚੰਗਾ ਨਹੀਂ ਲੱਗਦਾ, ਇਹ ਜੱਟਾਂ ਵਾਲੇ ਕੰਮ ਨਹੀਂ, ਐ ਨਹੀਂ ਬਾਹ ਨਹੀਂ। ਮਿੱਤਰੋ ਕਿਉਂ ਜਿਹੜੇ ਹੋਰ ਲੋਕ ਪਾਉਂਦੇ ਨੇ ਵੀਡੀਓ ਵੀ ਉਹ ਜੱਟ ਨਹੀਂ ਹੈਗੇ ਮੇਰੇ ਹਿਸਾਬ ਨਾਲ। ਮੈਂ ਤਾਂ ਯਾਰ ਜੱਟਾਂ ਦੀ ਦੇਖਦਾ, ਜਿਵੇਂ ਸੰਧੂ ਫਾਰਮ ਜੋਧਾਂ ਵਾਲਾ ਸਾਰੇ, ਜਿਹੜਾ ਆਪਦਾ ਆਪਾਂ ਖੇਤੀ ਦਾ ਕੰਮ ਕਰਦੇ ਹਾਂ ਕੋਈ ਗਲਤ ਚੀਜ਼ ਤਾਂ ਦਿਖਾਉਂਦੇ ਨਹੀਂ, ਕਿ ਨਹੀਂ ਭਲਵਾਨ?
ਆਪਾਂ ਗਲਤ ਚੀਜ਼ ਕਰਦੇ ਨਹੀਂ, ਖੇਤੀ ਕਰਦੇ ਹਾਂ।
ਆਹ ਖੇਤੀ ਕਰਦੇ ਆ ਮਿੱਤਰੋ, ਆਪਣਾ ਕੰਟੈਂਟ ਸਾਰਾ ਨਾਲੇ ਖੇਤੀ ਦੀ ਹੁੰਦਾ ਵੀ ਹਾਂ ਹੁਣ ਆਹ ਕਣਕ ਆਪਣੀ ਦੇਖ ਲਓ ਹੋਈ ਨਹੀਂ, ਚਲੋ ਫੇਰ ਕੀ ਹੋ ਗਿਆ ਹਨਾ।
ਉਹ ਆਲੂ ਹਰੇ ਹੋ ਗਿਆ।
ਉਹ ਆਲੂ ਚਲੋ ਉਹ ਦੇਖੋ, ਹੋਰ ਤੁਹਾਨੂੰ ਦੱਸਦਾ ਆਲੂ ਜ਼ਿੰਦਗੀ 'ਚ ਆਹ ਕਰੋ ਜੇ ਇੱਕ ਪਹਿਲੀ ਵਾਰੀ ਬੀਜੇ ਨੇ, ਠੀਕ ਆ, ਆਹ ਵੱਟਾਂ ਭਰੀਆਂ ਖੜੀਆਂ ਨੇ, ਸਾਰਾ ਗੁੱਲੀ ਡੰਡਾ ਮਰ ਗਿਆ। ਇਹਦਾ ਦੇਖ ਲਾ ਕਿਸਮਤ ਕਿਸਮਤ ਦੀ ਖੇਡ ਆ, ਇਹਦਾ ਮੈਨੂੰ ਡਰਤੀ ਹਲੇ ਵੀ ਆਲੂ ਮੇਰੇ ਹਰੇ ਹੋਣਗੇ ਪਤਾ ਨਹੀਂ ਨਹੀਂ ਹੋਣਗੇ। ਬਾਅਦ ਤੁਸੀਂ ਕਰੋ ਚੈੱਕ, ਆਲੂ ਤਾਂ ਹਰੇ ਹੋ ਗਏ ਤੁਹਾਨੂੰ ਦਿਖਾਇਆ। ਆਹ ਪਈਆ ਦੇਖ ਲਓ, ਜਿਹੜੀ ਆਏ ਸਾਲ ਉਹ ਕਰਕੇ ਬੀਜਦੇ ਆ, ਜਿਹਦੇ 'ਚ ਕਦੇ ਖਤਾ ਨਹੀਂ ਖਾਧਾ।
ਇਹ ਤਾਂ ਮਿੱਤਰੋ ਕਿਸਮਤ, ਜਿਹੜਾ ਵਾਹਿਗੁਰੂ ਨੇ ਦੇਣਾ ਉਹੀ ਦੇਣਾ ਆਪਾਂ ਨੂੰ, ਸਿੱਧੀ ਗੱਲ ਆ। ਹੁਣ ਜੀਰੀਆਂ ਘੱਟ ਨਿਕਲੇ, ਇਹ ਚ ਆਪਾਂ ਨੇ ਕੀ ਕਰ ਲਿਆ ਕਿ ਨਹੀਂ। ਚਲੋ ਹੁਣ ਪੱਟਦੇ ਆ ਚਾਰ, ਦਿਖਾਵਾਂਗੇ ਤੁਹਾਨੂੰ ਇਹ ਚ। ਹੁਣ ਵਿੱਚ ਇੱਕ ਬੰਦਾ ਰਾਇ ਦੇ ਕੇ ਗਿਆ ਵੀ ਤੁਸੀਂ ਇਹ ਚ ਤਵੀਆਂ ਫੇਰ ਲਓ, ਨਾਲ ਤਾਂ ਡਾਇਆ ਤੁਹਾਡਾ ਉੱਤੇ ਰਹਿ ਜਾਊਗਾ, ਵੀ ਤਵੀਆਂ ਫੇਰ ਕੇ ਹਲਾਂ ਨਾਲ ਗੱਲ ਨਿਕਲ ਆਊਗੀ। ਵਿੱਚ ਕੋਈ ਕਹਿੰਦਾ ਪਲਟਾਵੇਂ ਹਲ ਫੇਰ ਲਓ, ਚਲੋ ਉਹ ਵੀ ਤੁਹਾਨੂੰ ਦੱਸਾਂਗੇ। ਪਲਟਾਵੇਂ ਹਲ ਤਾਂ ਮੈਂ ਘਰੇ ਪਾਈ ਖੜਾ ਟਰੈਕਟਰ ਮਗਰ, ਤੁਹਾਨੂੰ ਦਿਖਾਉਂ ਘਰੇ ਜਾ ਕੇ ਵੀ ਉਹ ਵੀ। ਬਾਕੀ ਦੇਖਦੇ ਆ ਕਿਹਦੇ ਨਾਲ ਫੇਰਦੇ ਆ ਨਾ, ਤੁਹਾਨੂੰ ਦਿਖਾਊਂਗਾ। ਬਾਕੀ ਕਰ ਲਓ ਚੈੱਕ। ਆਏ ਆ ਦੇਖੋ, ਆ ਕੰਨੀਆਂ ਤੇ ਤਾਂ ਹਰੀ ਹੋ ਗਿਆ, ਜਿਹੜੇ ਗੱਬੇ ਗੱਬੇ ਗੇੜੇ ਨੇ ਇਹਨਾਂ ਤੇ ਨਹੀਂ ਹਰੀ ਹੋਈ। ਆਹ ਦੇਖੋ, ਆਹ ਜਿਵੇਂ ਦੱਲੇ ਮੱਲੇ ਨੇ ਨਾ, ਆਹ ਤਾਂ ਹਰੀ ਹੋਈ ਪਈ ਆ। ਉਹ ਮਿੱਤਰੋ ਪਰਲਾ ਖੱਤਾ ਜਿਹੜਾ ਆਪਣਾ, ਆਹ ਦੇਖੋ ਇੱਧਰਲੇ ਪਾਸੇ ਉਹ ਲੰਬੀਆਂ ਵੱਟਾਂ ਪਾਈ ਹੋਈਆਂ ਨੇ, ਉਹ ਤਾਂ ਆਪਣਾ ਹੋ ਗਿਆ ਹਰਾ, ਇਹਦੇ ਹੀ ਚੱਕਰ ਆ ਥੋੜਾ ਜਿਹਾ। ਚਲੋ ਠੀਕ ਆ, ਦੱਸਦੇ ਆ ਤੁਹਾਨੂੰ ਅੱਗੇ ਕਰਦੇ ਆ ਕਿਵੇਂ। ਕਰੋ ਚੈੱਕ ਮਿੱਤਰੋ, ਭਰ ਲਈ ਆਪਾਂ ਨੇ ਆਪਣੀ ਰੇਹੜੀ ਚਾਰ ਦੀ। ਬਾਕੀ ਆਹ ਤੁਹਾਨੂੰ ਮੈਂ ਯਾਰ ਦੱਸਿਆ ਹੀ ਆਪਣੇ ਕਣਕ ਵਾਲਾ ਹਨਾ। ਉਹ ਇੱਕ ਆ ਗੱਲ ਮਿੱਤਰੋ, ਜ਼ਿਆਦਾ ਜਿਵੇਂ ਮਾੜਾ ਟਾਈਮ ਆਉਂਦਾ, ਤੁਸੀਂ ਪਹਿਲਾਂ ਵਾਲਾ ਵਲੌਗ ਦੇਖੇ, ਇੱਕ ਤਾਂ ਮੁੰਡੇ ਦੀ ਬਾਂਹ ਤੇ ਦੇਖ ਲਓ ਤੇ ਪਲਾਸਟਰ ਲੱਗਿਆ ਹੋਇਆ ਨਾ, ਉੱਧਰ ਜੋਗਾ ਬੰਦਾ, ਨਾਲੇ ਇੱਧਰ ਆ ਕਣਕ ਦਾ ਹੋ ਗਿਆ, ਚੱਲ ਇਹ ਵੀ ਹੋ ਗਿਆ ਵਿੱਚ ਹੀ। ਉੱਧਰੋਂ ਮਾਤਾ ਉਹ ਥੋੜੀ ਜਿਹੀ ਉਹ ਹੋ ਗਏ, ਉਹਨਾਂ ਨੂੰ ਕਦੇ ਉੱਧਰ ਨੂੰ ਕਦੇ ਉੱਧਰ ਨੂੰ। ਚਲੋ ਮਾੜਾ ਟਾਈਮ ਹੈ, ਦੱਸ ਕੇ ਨਹੀਂ ਆਉਂਦਾ। ਚਲੋ ਆਪਾਂ ਨੇ ਕਿਹੜਾ ਕਦੇ ਕਦੇ ਮਾੜਾ ਕੀਤਾ, ਵਾਹਿਗੁਰੂ ਚੰਗਾ ਹੀ ਕਰੂਗਾ। ਬਾਕੀ ਇਹ ਤੁਹਾਨੂੰ ਦਿਖਾਉਣਾ ਘਰੇ ਚੱਲ ਕੇ, ਜਿਵੇਂ ਆਪਾਂ ਪਲਾਓ ਫੇਰਾਂਗੇ, ਜੇ ਉਹ ਕਰਾਂਗੇ। ਹੋਰ ਯਾਰ ਔਖਾ ਹੋ ਗਿਆ। ਬਾਕੀ ਕਈ ਨਾ ਇਹ ਜਿਹੜੇ ਪਿੰਡ ਦੇ ਤੁਹਾਨੂੰ ਪਤਾ ਲਵੇ ਵਾਲੇ ਹੁੰਦੇ ਨੇ, ਦੇਖ ਕੇ ਹੱਸਦੇ ਵੀ ਹੁੰਦੇ ਨੇ ਵੀ ਹਾਂ ਇਹ ਹੋ ਗਿਆ, ਇਹ ਹੋ ਗਿਆ। ਚਲੋ ਕੋਈ ਨਾ, ਜਿਹੜਾ ਕੋਈ ਵਾਹਿਗੁਰੂ ਨੇ ਕਰਨਾ ਚੰਗਾ ਹੀ ਕਰਨਾ, ਮਾੜਾ ਨਹੀਂ ਕਰਦਾ ਕੋਈ ਨਾ ਮੇਰਾ, ਇੰਨਾ ਮੈਨੂੰ ਪਤਾ। ਠੀਕ ਆ ਮਿੱਤਰੋ, ਓਕੇ, ਚੱਲਦੇ ਆ ਹੁਣ ਘਰ ਨੂੰ। ਭਲਵਾਨ ਮਾੜਾ ਜਿਹਾ ਗਿਆ ਹੋਇਆ ਸੀ, ਉਹ ਆ ਗਿਆ ਉਧਰੋਂ। ਹੁਣ ਚੱਲਦੇ ਆ ਘਰੇ, ਤੁਹਾਨੂੰ ਦਿਖਾਉਣਾ ਪਲਟਾਵੇਂ ਹਲ ਵੀ ਜਿਹੜੇ ਆਪਣੇ ਪਾਏ ਹੋਏ ਨੇ ਮਗਰ। ਉਹ ਵੀ ਮਿੱਤਰੋ ਪਲਟਾਵੇਂ ਹਲ ਉਹ ਨਹੀਂ ਹੈਗੇ ਜਿਹੜੇ ਐ ਡਬਲ ਹੋ ਕੇ ਘੁੰਮਦੇ ਹੁੰਦੇ ਨੇ, ਉਹ ਸਿੰਗਲ ਵਾਲੇ ਨੇ ਜਿਵੇਂ। ਉਹ ਵੀ ਯਾਰ ਦੱਸਿਓ ਜੇ ਕੋਈ ਭਰਾ ਇਹੋ ਜਿਹਾ ਦੇਖਦਾ ਵੀ ਹਨਾ। ਇਹ ਵੀਡੀਓ ਤਾਂ ਮੈਂ ਪਹਿਲਾਂ ਹੀ ਪਾ ਦੂੰ ਅੱਜ ਦਿਨੇ, ਫੇਰ ਤਾਂ ਮੈਂ ਰਾਤ ਨੂੰ ਲੱਗੂ। ਜੇ ਕੋਈ ਭਰਾ ਨਾ ਕਮੈਂਟ ਕਰਕੇ ਤੇ ਜਿਹੜਾ ਜਿਹੜਾ ਸਿੰਗਲ ਵਾਲਾ ਪਲਾਟ ਟੋਆ ਪਾਉਣ ਦਾ ਵੀ ਉਹਦਾ ਹੱਲ ਕੀ ਆਪਾਂ ਕਰ ਸਕਦੇ ਆ ਹਨਾ, ਵੀ ਕੰਨੀ ਤੋਂ ਫੇਰਨ ਲੱਗੀਏ ਜਾਂ ਗੱਭਿਓਂ ਫੇਰਨ ਲੱਗੀਏ ਪਲਾਓ। ਤੁਹਾਨੂੰ ਮੈਂ ਘਰੇ ਚੱਲ ਕੇ ਦਿਖਾਉਣਾ ਯਾਰ। ਜੇ ਕੋਈ ਭਰਾ ਹੈਗਾ ਆਪਾਂ ਨੂੰ ਨਾ ਜ਼ਰੂਰ ਰਾਏ ਦਿਓ ਕਮੈਂਟਾਂ 'ਚ ਵੀ ਗੱਭਿਓਂ ਜਾਂ ਕੰਨੀ ਤੋਂ ਕਿਵੇਂ ਲੱਗੀ ਹੈ ਨਾ, ਕੀ ਕਰਕੇ। ਠੀਕ ਆ ਮਿੱਤਰੋ, ਇਹ ਬਲੌਗ ਮੈਂ ਅੱਠ ਨੌਂ ਮਿੰਟਾਂ ਦੀ ਬਣਾ ਕੇ ਪਾ ਦੂੰਗਾ, ਵੀ ਫਿਰ ਤੁਹਾਨੂੰ ਹੱਥ ਨੇ ਜਿਹੜੀ ਆਪਾਂ ਬਾਹਾਂਗੇ ਇਹਨੂੰ, ਉਹ ਮੈਂ ਬਲੌਗ ਤੁਹਾਨੂੰ ਫਿਰ ਅੱਡ ਪਾ ਦੂੰਗਾ। ਚਲੋ ਠੀਕ ਆ। ਉਹ ਉਦੋਂ ਪਹਿਲਾਂ ਆਪਾਂ ਨਾ ਕੋਈ ਬੇਲੀ ਖੱਤਾ ਦੇਖਦੇ ਆ, ਉਹਨੂੰ ਉਹ ਚਲਾ ਕੇ ਦੇਖਦੇ ਆ ਪਲਾਓ ਨੂੰ, ਫਿਰ ਆਪਾਂ ਇੱਧਰਲੇ ਪਾਸੇ ਆ ਕੇ ਲੱਗਾਂਗੇ ਵੀ ਤਾਂ ਕਰਕੇ। ਚਲੋ ਠੀਕ ਆ। ਕਰੋ ਮਿੱਤਰੋ ਸਾਹਮਣੇ ਚੈੱਕ, ਜਿਹੜਾ ਆਪਣਾ ਦਿੱਲੋ ਦਿੱਲੀ ਜੰਮੂ ਕਟੜਾ ਹਾਈਵੇ ਨਹੀਂ ਬਣਦਾ। ਆਹ ਦੇਖੋ ਹੁਣ ਇਹ ਤੇ ਆਹ ਪਾਉਣ ਲੱਗੇ ਨੇ ਸਵਾਹ ਜੀ ਵਾਲੀ ਮਿੱਟੀ। ਆਹ ਦੇਖੋ ਇੱਕ ਟਰੱਕ ਉਹ ਜਾਂਦਾ। ਬਾਕੀ ਆਹ ਦੇਖੋ, ਆਹ ਆਪਣੇ ਲਵੇ ਬਣਦਾ ਆਪਣੀ ਮੋਟਰ ਖੇਤ ਕੋਲੇ, ਰੌਣਕ ਮੇਲਾ ਲੱਗ ਜੂ। ਚੱਲ ਆਹ ਦੇਖੋ, ਆਹ ਟਿੱਪਰ ਇੱਥੋਂ ਪੁਲ ਤੇ ਚੜ੍ਹਦੇ ਨੇ। ਉਹ ਦੇਖੋ, ਉਹ ਸਿੱਧਾ ਚੜਾਈ ਚੜ੍ਹ ਕੇ ਗਿਆ ਜਿਵੇਂ।
ਇੱਕ ਆਹ ਚੱਲਦਾ, ਆਹ ਦੇਖੋ। ਕਰੋ ਮਿੱਤਰੋ ਚੈੱਕ ਆਪਣੇ ਪਲਾਓ, ਇਹੀ ਦੀ ਯਾਰ ਜਿਹੜੇ ਰਾਤ ਲੱਗੇ ਨਹੀਂ। ਆਹ ਦੇਖੋ, ਰਾਤ ਨਾ ਇਹ ਇੰਨੇ ਇੰਨੇ ਕੁ ਬਸ ਆਹ ਇੰਨੀ ਇੰਨੀ ਚੀਜ਼ ਹੀ ਲੱਗਦੀ ਸੀ। ਹੁਣ ਇਹ ਐਂ ਕਰਕੇ ਆਹ ਦੇਖੋ, ਆਹ ਲਿੰਕ ਇਹਦੀ ਛੋਟੀ ਕਰੀ ਆ ਹੁਣ, ਆਹ ਦੇ ਆਹ ਖੋਲਤੀ, ਆਹ ਲਿੰਕ ਟਾਈਟ ਕਰਤੀ। ਹੁਣ ਇਹਨਾਂ ਨੂੰ ਉਰੇ ਨਾ ਆਪਣੇ ਇੱਥੇ ਖੱਤੇ 'ਚ ਲੈ ਕੇ ਚੱਲਦੇ ਆ, ਇੱਥੇ ਕਿਤੇ ਲਵੇ ਖਾਲੀ ਖੇਤ ਆ ਇੱਥੇ ਪਿਆ ਆਪਣੇ ਚਾਚੇ ਦੇ ਮੁੰਡੇ ਦਾ, ਉੱਥੇ ਨੂੰ ਪਹਿਲਾਂ ਚਲਾ ਕੇ ਦੇਖਦੇ ਆ, ਜੇ ਤਾਂ ਲੱਗੇ ਠੀਕ ਆ, ਨਹੀਂ ਫਿਰ ਤਵੀਆਂ ਤੁਵੀਆਂ ਵਾਲਾ ਜੁਗਾੜ ਦੇਖਾਂਗੇ। ਬਾਕੀ ਕਰੋ ਚੈੱਕ, ਦੱਸਿਓ ਭਲਾ ਭਰਾ ਜਿਹੜੇ ਆਪਾਂ ਨੂੰ ਦੇਖਦੇ ਨੇ ਨਾ ਵੀ ਇਹ ਲੋਟ ਰਿਹਾ ਉਹ ਵੀ ਇਹ ਤੇ ਲੱਗਦੇ ਯਾਰ ਕਿਵੇਂ ਹੁੰਦੇ ਨੇ, ਪਹਿਲਾਂ ਤਾਂ ਇਹੀ ਦੱਸਿਓ, ਮੈਨੂੰ ਤਾਂ ਇਹਨਾਂ ਦਾ ਪਤਾ ਹੀ ਨਹੀਂ ਲੱਗਦਾ ਕੋਈ ਹਿਸਾਬ ਕਿਤਾਬ। ਬਾਕੀ ਕੱਢਦੇ ਆ ਇਹਨੂੰ ਬਾਹਰ, ਸਟਾਰਟ ਮੈਂ ਕਰਤਾ ਟਰੈਕਟਰ, ਖੋਲਦੇ ਆ ਗੇਟ, ਚੱਲਦੇ ਆ ਫਿਰ ਤੁਹਾਨੂੰ ਰਾਹ 'ਚ ਉਵੇਂ ਮਿਲਦੇ ਆ, ਦਿਖਾਉਣਾ ਤੁਹਾਨੂੰ। ਠੀਕ ਆ ਮਿੱਤਰੋ, ਕਰੋ ਚੈੱਕ ਮਿੱਤਰੋ, ਕੱਢ ਲਿਆ ਬਾਹਰ ਭਲਵਾਨ ਨੇ, ਉਹ ਕਰੋ ਚੈੱਕ, ਖੋਲਤਾ ਗੇਟ, ਹੁਣ ਕੱਢਦੇ ਆ ਇਹਨੂੰ, ਕੱਢ ਲਾਂ ਬਾਹਰ, ਮਿਲਦੇ ਆ ਆਪਾਂ ਫਿਰ। ਠੀਕ ਆ ਮਿੱਤਰੋ, ਚੱਲਦੇ ਆ, ਤੁਹਾਨੂੰ ਮਿਲਦਾ ਮੋਟਰ ਤੇ ਚੱਲ ਕੇ।
ਚੱਕ ਲਿਆ ਜ਼ਿੰਮੇਵਾਰੀ ਦੀ ਲੱਗੂ ਰਾਤ ਦਾ ਡੈਕ ਸੌ ਲੈਣ ਤੇ ਬਾਈ ਤੋਂ ਹੁਣ ਲੈਂਦੇ ਆ ਕਬੀਲਦਾਰੀ ਦੀ ਨਿੱਕੇ ਤੇ ਖਾਸੇ ਬੈਠਾ ਸੀਰੀ।
ਮਿੱਤਰੋ ਆ ਗਏ ਖੇਤ, ਕਰੋ ਚੈੱਕ ਆ ਤੁਹਾਨੂੰ ਤਾਂ ਜਿਹੜਾ ਉੱਤੇ ਪਹਿਲਾਂ ਵੀ ਦਿਖਾਇਆ ਸੀ ਮੈਂ ਬਣਦਾ। ਦੇਖੋ ਇੱਧਰੋਂ ਆਪਣੇ ਸਾਰਾ ਕੰਪਲੀਟ ਆ, ਇੱਥੇ ਆ ਜਿਵੇਂ ਪੁਲ ਜੇ ਨੇ ਨਾ, ਇੱਥੋਂ ਇੱਥੋਂ ਹੀ ਰਹਿੰਦਾ ਸੀ ਬਸ ਬਣਨਾ ਰੋਡ। ਚੱਲਦਾ ਹੁਣ ਆ ਦੇ ਇੱਥੋਂ ਆਪਣੇ ਲਵੇ ਹੀ ਖੇਤ ਆ, ਇੱਧਰ ਨੂੰ ਸੱਜੇ ਹੱਥ ਮੁੜ ਕੇ ਦਿਖਾਉਣਾ ਤੁਹਾਨੂੰ ਫਿਰ ਅੱਗੇ ਚੱਲ ਕੇ। ਇਹ ਮਿੱਤਰੋ ਹੈਗੀ ਆਪਣੀ ਚਾਚੇ ਦੀ ਮੋਟਰ, ਉਹਦਾ ਖੱਤਾ ਵਿਹਲੀ ਪਿਆ ਤੇ ਡੇਢ ਕੁ ਵਿੱਘਾ, ਉਹ ਚਲਾ ਕੇ ਦੇਖਦੇ ਆ। ਮੈਂ ਕਿਹਾ ਜੇ ਲੱਗਣੇ ਹੋਣਗੇ ਯਾਰ ਹੋਰ ਉੱਥੇ ਪਹਿਲਾਂ ਹੀ ਖਰਾਬ ਕਰ ਲਾਂਗੇ, ਨਹੀਂ ਫਿਰ ਕੋਈ ਹੋਰ ਹੱਲ ਕਰਾਂਗੇ। ਲੱਗਦੇ ਹੀ ਨਹੀਂ ਹੈਗੇ ਯਾਰ। ਰਾਤ ਮੈਂ ਬਲੌਗ ਦਾ ਬਣਾਇਆ ਸੀ ਮਿੱਤਰੋ, ਜਿਆਦੇ ਲੱਗੇ ਨਹੀਂ, ਮੈਂ ਗੁੱਸੇ ਜਾ ਕੇ ਸਾਰੇ ਹੀ ਡਿਲੀਟ ਮਾਰਤਾ। ਫਿਰ ਅੱਜ ਤੜਕੇ ਤੋਂ ਇਹ ਦੁਬਾਰੀਆਂ ਬਲੌਗ ਬਣਾਉਣ ਲੱਗਿਆ। ਠੀਕ ਆ, ਬਾਕੀ ਆ ਕੇ ਦਿਖਾਉਣਾ ਤੁਹਾਨੂੰ। ਹੋਰ ਯਾਰ ਨਵੇਂ ਹੀ ਕੰਮ ਹੋ ਗਿਆ, ਨਹੀਂ ਕਣਕ ਹਰੀ ਹੋ ਜਾਂਦੀ, ਟੈਨਸ਼ਨ ਖਤਮ ਤੀ। ਹੁਣ ਚਲੋ ਜੋ ਮਹਾਰਾਜ ਨੇ ਕਰਨਾ ਚੰਗਾ ਹੀ ਕਰਨਾ, ਕਹਿ ਨਹੀਂ ਬਲਵਾਨ?
ਹੋਰ ਅਸੀਂ ਫਤਿਹਗੜ੍ਹ ਜਾਣਾ ਸੀਗਾ, ਉਹ ਵੀ ਚੱਲੇ ਆ,
ਹੂੰ ਹੋਰ ਨਹੀਂ ਹੈ ਨਾ, ਸਾਡੀ ਤੇਈ ਤਰੀਕ ਨੂੰ ਮੇਰੀ ਸਲਾਹ ਸੀ ਅਨੰਦਪੁਰ ਸਾਹਿਬ ਜਾਣ ਦੀ, ਟਰੈਕਟਰ ਲੈ ਕੇ ਜਾਣ ਦੀ।
ਟਰੈਕਟਰ ਲੈ ਕੇ ਜਾਣਾ।
ਹੋਰ ਉਹ ਵੀ ਸਾਡਾ ਅੱਧ ਪਚੱਧੇ ਆ। ਚਲੋ ਮਿੱਤਰੋ ਜੇ ਗਏ ਤੁਹਾਨੂੰ ਉਹਦੇ ਵੀ ਦੱਸਾਂਗੇ ਨਾ, ਮੈਨੂੰ ਐ ਦੀ ਨਾਲ ਤਾਂ ਬਲੌਗ ਵਧੀਆ ਬਣ ਜਾਣਗੇ, ਨਾਲੇ ਚਲੋ ਜਾ ਆਵਾਂਗੇ ਗੁਰੂ ਘਰ। ਚਲੋ ਦੱਸਦੇ ਆ ਤੁਹਾਨੂੰ ਜਿਵੇਂ ਵੀ ਹੁੰਦਾ, ਦੇਖਦੇ ਆ ਚਲਾ ਕੇ। ਉਹ ਮਿੱਤਰੋ ਚੈੱਕ ਲਾ ਕੇ ਦੇਖਣ ਲੱਗੇ ਹੋਇਆ, ਇਹ ਲੱਗਦੇ ਫੇਰ ਨਹੀਂ। ਇਹਨੂੰ ਵਹਿਮ ਦੀ ਵੀ ਮੈਂ ਲੀਵਰ ਨਹੀਂ ਸਿੱਟਦਾ, ਹੁਣ ਇਹ ਆਪਦਾ ਵਹਿਮ ਕੱਢਣ ਲੱਗਿਆ ਹੋਇਆ। ਤੁਹਾਨੂੰ ਬਾਕੀ ਦਿਖਾਉਣਾ। ਹੁਣ ਦੋਏ ਲੀਵਰ ਫੇਰ ਥੱਲੇ ਰੱਖੀ ਮਿੱਤਰੋ, ਇਹਦਾ ਨਹੀਂ ਵੜ ਕੇ ਧਰਤੀ ਚੋਂ ਨਿਕਲਦੇ ਨਹੀਂ ਹੁੰਦੇ, ਪਤਾ ਨਹੀਂ। ਅਸੀਂ ਤਾਂ ਇੰਨੀ ਸੈਟਿੰਗ ਕਰਕੇ ਦੇਖ ਲਈ, ਡੰਡਾ ਟਾਈਟ ਕੀ ਢਿੱਲਾ ਕੀ, ਲੈ ਹੁਣ ਦੇਖ ਲਿਓ। ਲੈ ਲੈ ਉਹ ਪਹਿਲਾਂ ਲੱਗਣ ਲੱਗ ਗਿਆ, ਮਗਰਲੇ ਲੱਗਦੇ ਨਹੀਂ, ਕੱਲਾ ਇੱਕ ਲੱਗਦਾ ਬਸ। ਕਰੋ ਚੈੱਕ। ਹੋ ਲੈ ਜਿੰਨਾ ਮੂਹਰਲਾ ਲੱਗਦਾ ਇੰਨਾ ਲੱਗਣਾ ਚਾਹੀਦਾ ਇਹਨੂੰ ਭਲਵਾਨ।
ਹੁਣ ਇੱਧਰਲਾ ਢਿੱਲਾ ਹਟ ਕੇ ਦੇਖ ਲੈਂਦੇ, ਬਸ ਇੱਕ ਕਸਰ ਰਹਿ ਗਈ।
ਯਾਰ ਦਾ ਉਹਦਾ ਡੰਡਾ ਵੱਡਾ ਕਰਦੇ ਹੋਰ।
ਹੁਣ ਇੱਧਰਲਾ ਢਿੱਲਾ ਛੱਡ ਕੇ ਦੇਖ ਲੈਂਦੇ ਇੱਕ ਕੱਢ ਕੇ।
ਓਏ ਇਹਨੂੰ ਕੱਢ ਕੇ ਆਪਾਂ ਘੁੰਮਣ ਵਾਲੇ ਪਾ ਕੇ ਲੈ ਕੇ ਆਉਨੇ ਆ, ਤੂੰ ਰਹਿਣ ਦੇ।
ਥੱਲੇ ਮਾੜਾ ਜਿਹਾ ਹੁਣ
ਹੁਣ ਇਹ ਕਹਿੰਦਾ ਡੰਡਾ ਛੱਡ ਕੇ ਦੇਖ ਲਓ।
ਆਹ ਛੱਡ ਕੇ ਦੇਖ ਲੈਣ।
ਓਏ ਇਹ ਨਾ ਡੰਡਾ ਦੂਆ ਛੱਡ। ਮਿੱਤਰੋ ਕਰਦੇ ਆ, ਤੁਹਾਨੂੰ ਦੱਸਦੇ ਆ ਫਿਰ ਕਿਵੇਂ ਹੁੰਦਾ। ਮਿੱਤਰੋ ਹੁਣ ਇਹਦਾ ਉਹ ਡੰਡਾ ਥੋੜਾ ਜਿਹਾ ਟਾਈਟ ਕਰਕੇ ਉਹ ਲਿੰਕ ਉਧਰਲੀ ਨਾਲੇ ਢਿੱਲੀ ਕਰੀ ਆ, ਹੁਣ ਦੇਖਦੇ ਆ ਲਾ ਕੇ। ਹੁਣ ਉਹ ਮੂਹਰਲਾ ਹੀ ਲੱਗਦਾ, ਹੁਣ ਮੂਹਰਲਾ ਹੀ ਲੱਗਦਾ।
ਹੁਣ ਦੇਖ ਪਾਤਾ ਖੋਲੂ, ਉਹ ਦੇਖ।
ਹਾਂ ਨਹੀਂ ਉਹ ਕਿਤੇ ਲੱਗੇ ਨਹੀਂ, ਉੱਥੇ ਲੱਗ ਗਿਆ, ਉੱਥੇ ਲੱਗਦਾ ਨਹੀਂ, ਗੱਲ ਨਹੀਂ ਬਣਦੀ, ਮੂੰਹ ਨਹੀਂ ਲੱਗਦੇ ਸਾਲੇ, ਪਤਾ ਨਹੀਂ ਕੀ ਆ। ਜਿਹੜੇ ਭਰਾ ਫੇਰਦੇ ਨੇ ਯਾਰ, ਜੇ ਕੋਈ ਫੇਰਦਾ ਯਾਰ ਦੱਸਿਓ ਜ਼ਰੂਰ। ਹੁਣ ਇਹਦੇ ਆਹ ਲੰਬੇ ਕਰੇ ਨੇ, ਹੁਣ ਇਹ ਹੁਣ ਫੇਰ ਦੇਖਦੇ ਆ, ਤੁਹਾਨੂੰ ਦਿਖਾਉਣਾ ਸ਼ਾਇਦ ਲੱਗ ਜਾਣ। ਲੈ
ਅੱਗੇ ਲੱਗਣਾ
ਮਾੜੇ ਮਾੜੇ ਤੇ ਲੱਗਦੇ ਨੇ।
ਥੋੜੇ ਨੇ। ਹਾਂ
ਓਏ ਉਹਨਾਂ ਨਾਲ ਨਾਲ ਤਾਂ ਟੋਆ ਨਹੀਂ
ਆਹ ਡੰਡਾ ਕੱਸਣ ਵਾਲਾ ਮੂਹਰਲਾ ਡੰਡਾ ਮੂਹਰਲਾ ਨਹੀਂ ਲੱਗਦਾ, ਡੰਡੇ ਕੱਸ
ਕੱਸਦੇ ਆ। ਉਹ ਡੰਡਾ ਕੱਸ ਕੇ ਦੇਖ ਮਿੱਤਰੋ, ਡੰਡਾ ਕੱਸਦੇ ਆ ਫਿਰ ਵੀ ਉਹ ਕਰਦੇ ਆ।
ਸਟਾਰਟ ਕਰ। ਉਹ ਹੁਣ ਜਾਣਗੇ ਉਧਰ ਨੂੰ।
ਕੱਸਦੇ ਕੱਸਦੇ ਪੂਰਾ ਕੱਸਦੇ ਸਾਲੇ ਨੂੰ। ਕੱਸ ਲਿਆ ਮਿੱਤਰੋ ਡੰਡਾ, ਦਿਖਾਉਣਾ। ਖੋਲ ਕੱਸਤਾ ਮਿੱਤਰੋ ਡੰਡਾ ਵੀ, ਹੁਣ ਹੁਣ ਦੇਖਦੇ ਆ।
ਹੁਣ ਲੱਗਦਾ
ਲੱਗ ਗਿਆ ਮੇਰੇ ਹਿਸਾਬ ਨਾਲ ਹੁਣ।
ਉਹ ਡੰਡਾ ਡੰਡਾ ਹੋਰ ਕੱਸ ਦਿੰਦੇ, ਡੰਡਾ ਡੰਡਾ ਹੀ ਆ।
ਉਹ ਫਿਰ ਉਹ ਘਟ ਜੂ।
ਓਏ ਆਹ ਆਹ ਕੱਟ ਲੱਗਦਾ, ਡੰਡਾ ਕੱਸਣ ਵਾਲਾ ਥੋੜਾ ਜਿਹਾ ਹੋਰ ਕੱਸ ਦਿੰਦੇ।
ਇੱਥੇ ਕਹਿੰਦਾ ਥੋੜਾ। ਹਾਂ ਵੀ ਮਿੱਤਰੋ ਚੱਲ ਪਏ ਹੁਣ ਫੇਰ ਇਹਨੂੰ ਕੱਢ ਕੇ ਆਉਣੇ ਆ। ਇਹਨਾਂ ਦੀ ਗੱਲ ਬਣੀ ਨਹੀਂ। ਉਹ ਤੈਨੂੰ ਮੈਂ ਦਿਖਾਇਆ ਮਾੜੇ ਮੋਟੇ ਦਾ ਲੱਗਣ ਲੱਗ ਗਏ, ਫਿਰ ਸਾਨੂੰ ਐ ਹੁਣ ਨੀਵਾਂ ਨਾ ਹੋ ਜਾਵੇ ਵੀਰੇ, ਐਂਡ ਤੇ ਖਾਲ ਨਾ ਪਾ ਦੇਵੇ। ਹੁਣ ਉਹ ਆਪਣੇ ਜਿਹੜੇ ਘੁੰਮਣ ਵਾਲੇ ਕੱਲ ਮੈਂ ਸੋਸਾਇਟੀ 'ਚ ਗਿਆ ਸੀ, ਉੱਥੇ ਮੈਂ ਬੁੱਕ ਕਰਾਈ ਸੀ, ਉਹ ਪਾ ਕੇ ਲੈ ਕੇ ਆਵਾਂਗੇ, ਫਿਰ ਤੁਹਾਨੂੰ ਉਹ ਵੀ ਚੈੱਕ ਕਰਾਵਾਂਗੇ। ਠੀਕ ਆ, ਹੁਣ ਬਾਕੀ ਚੱਲਦੇ ਆ, ਤੁਹਾਨੂੰ ਮੋਟਰ ਤੇ ਚੱਲ ਕੇ ਵੀ ਦਿਖਾਉਣਾ ਬਾਕੀ। ਠੀਕ ਆ ਮਿੱਤਰੋ, ਹੁਣ ਚੱਲਦੇ ਆ। ਪਹਿਲੇ ਇਹਨਾਂ ਨੂੰ ਕੱਢ ਦਈਏ ਜਿਹੜੇ ਬਾਈ ਤੋਂ ਮੰਗੇ ਸੀ। ਚੱਲ ਅਗਲੇ ਨੇ ਆਪਾਂ ਨੂੰ ਜਵਾਬ ਤਾਂ ਦਿੱਤਾ ਸੀ ਨਾ ਵਧੀਆ, ਇਹ ਪਤਾ ਨਹੀਂ ਯਾਰ ਇਹਨਾਂ ਦਾ ਹਿਸਾਬ ਨਹੀਂ ਆਪਾਂ ਨੂੰ। ਚਲੋ ਉਹ ਥੋੜੇ ਜਿਹੇ ਪੈ ਵੀ ਸਿੱਧੇ ਜਾਂਦੇ ਨੇ, ਲੱਗਦੇ ਵੀ ਸਿੱਧੇ ਨੇ, ਇਹ ਤਾਂ ਟੇਢੇ ਜਿਹੇ ਖੜਦੇ ਨੇ ਯਾਰ, ਤਾਂ ਕਰਕੇ ਇਹਨਾਂ ਦਾ ਔਖਾ। ਬਾਕੀ ਆ ਗਈ ਆਪਣੀ ਬਾਲੇ ਵਾਲੀ ਸੜਕ, ਚੱਲਦੇ ਆ ਹੁਣ। ਕਰੋ ਚੈੱਕ ਮਿੱਤਰੋ, ਕੱਢਤਾ ਆਪਾਂ ਨੇ, ਹੁਣ ਚੱਲਦੇ ਆ ਘਰ ਨੂੰ। ਫਿਰ ਜਿਹੜਾ ਉਹ ਪਾ ਕੇ ਲੈ ਕੇ ਆਵਾਂਗੇ ਆਪਾਂ, ਜਿਹੜੇ ਦੂਜੇ ਤਿੰਨ ਪਲਾਓ ਨੇ ਉਹ ਪਾ ਕੇ ਲੈ ਕੇ ਆਵਾਂਗੇ ਆਪਾਂ, ਤਿੰਨ ਤਿੰਨ ਸਾਢੇ ਕੁ ਤਿੰਨ ਵਜੇ ਪਾ ਕੇ ਲੈ ਕੇ ਆਵਾਂਗੇ, ਫਿਰ ਤੁਹਾਨੂੰ ਉਹ ਵੀ ਦਿਖਾਉਣੇ ਆ। ਚਲੋ ਠੀਕ ਆ, ਹੁਣ ਚੱਲਦੇ ਆ ਘਰ ਨੂੰ। ਆ ਲਾ ਦੀ ਅਗਲੇ ਦਾ ਗੇਟ ਕੱਢਤੇ ਆਪਾਂ ਨੇ ਪਲਾਓ। ਠੀਕ ਆ ਮਿੱਤਰੋ, ਆ ਗਏ ਮਿੱਤਰੋ ਘਰੇ, ਖੋਲ ਗੇਟ ਭਲਵਾਨ। ਚਲੋ ਮਿੱਤਰੋ ਯਾਰ ਉਹਦਾ ਲੱਗੇ ਨਹੀਂ ਹੈਗੇ, ਉਹ ਤੁਹਾਨੂੰ ਮੈਂ ਦੱਸਿਆ। ਹੁਣ ਜਿਵੇਂ ਵੀ ਹੋਊਗਾ ਉਹ ਵੀ ਤੁਹਾਨੂੰ ਆਪਾਂ ਗਾਹਾਂ ਅੱਗੇ ਦੱਸਾਂਗੇ ਵੀ ਕੀ ਪਾ ਕੇ ਲੈ ਕੇ ਆਉਣੇ ਆ। ਐ ਨਹੀਂ ਪਤਾ ਤਵੀਆਂ, ਐ ਨਹੀਂ ਪਤਾ ਉਹ ਜਿਹੜੇ ਦੂਜੇ ਡਬਲ ਪਲਾਓ ਨੇ ਉਹ। ਠੀਕ ਆ, ਕਬਾੜ ਦੇ ਹੁਣ ਟਰੈਕਟਰ ਘਰੇ ਆਪਾਂ ਚੱਲਦੇ ਆ, ਇਹਨੂੰ ਲਾ ਦਈਏ।
ਆਓ ਖੜੀ ਆ ਮਿੱਤਰੋ ਆਪਣੀ ਮਸ਼ੀਨ ਹੈ, ਤਿਆਰੀ ਦੀ ਰਾਤ ਉਹ ਲੱਗੇ ਨਹੀਂ ਹੈਗਾ। ਨਹੀਂ ਆਪਾਂ ਯਾਨੀ ਕਿ ਕੰਮ ਖਿੱਚ ਲੈਣ ਦੀ ਆ, ਮੈਂ ਮਸ਼ੀਨ ਕੱਢ ਕੇ ਉਹ ਟਰਾਲੀ 'ਚ ਉਧਰ ਉਹਨੂੰ ਦਿਖਾਣੀ, ਉਹਦਾ ਬੀ ਪਿਆ ਨਹੀਂ ਕਰ ਦਿੰਦੇ ਤਿਆਰ। ਚਲੋ ਹੁਣ ਜਿਵੇਂ ਹੋਊਗਾ ਠੀਕ ਆ ਮਿੱਤਰੋ। ਚਲੋ ਨਾਲ ਇਹ ਵਲੌਗ ਨੂੰ ਆਪਾਂ ਆਪਣੇ ਨੂੰ ਕਰਦੇ ਆ ਇੱਥੇ ਐਂਡ। ਉਮੀਦ ਆ ਆਪਣਾ ਵਲੌਗ ਸਾਰੇ ਭਾਈਆਂ ਨੂੰ ਪਸੰਦ ਆਇਆ ਹੋਊ। ਹੁਣ ਮਿੱਤਰੋ ਅਗਲੇ ਵਲੌਗ 'ਚ ਦੇਖਾਂਗੇ ਵੀ ਕੀ ਕਰਦੇ ਆ, ਕੀ ਪਾ ਕੇ ਲੈ ਕੇ ਆਉਂਦੇ। ਠੀਕ ਆ ਮਿੱਤਰੋ, ਚੈਨਲ ਨੂੰ ਆਪਣੇ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲੇ ਕਰ ਦਿਓ ਲਾਈਕ ਵੀਡੀਓ ਨੂੰ। ਠੀਕ ਆ ਮਿੱਤਰੋ, ਵਲੌਗ ਹੈ ਆਪਣਾ ਦੋ ਤਿੰਨ ਦਿਨਾਂ ਮਗਰੋਂ ਆਇਆ, ਵੱਧ ਤੋਂ ਵੱਧ ਸ਼ੇਅਰ ਕਰਿਓ ਜਰੂਰ ਮੇਰੇ ਭਰਾ। ਠੀਕ ਆ ਮਿੱਤਰੋ, ਚਲੋ ਓਕੇ ਬਾਏ, ਮਿਲਦੇ ਆਪਾਂ ਨਵੇਂ ਵਲੌਗ ਦੇ ਨਾਲ। ਠੀਕ ਆ।